ਉਧਰਲੇ ਜਦੋਂ ਇੱਥੇ ਆਏ ਨੇ ਤੇ ਕੋਈ ਜ਼ਮੀਨ ਨਹੀਂ, ਕੋਈ ਘਰ ਘਾਟ ਨਹੀਂ, ਕੱਖ ਵੀ ਨਹੀਂ। ਇੱਧਰਲੇ ਜਦੋਂ ਉੱਥੇ ਗਏ ਨੇ, ਉਹਨਾਂ ਕੋਲ ਵੀ ਕੁਝ ਨਹੀਂ, ਤੰਬੂਆਂ ਦੇ ਵਿੱਚ ਰਹੇ ਨੇ। ਬਾਰਡਰ ਕ੍ਰੋਸ ਕਰਨ ਲੱਗਿਆਂ ਜਾਨਾਂ ਬਚ ਜਾਣ, ਐਨੀ ਹੀ ਗਨੀਮਤ ਹੈ। ਇੱਕ ਇੱਕ ਵਕਤ ਦੀ ਰੋਟੀ ਖਾਣ ਦੇ ਲਈ ਆਪ ਦੀਆਂ ਬਾਹਾਂ ਦੇ ਸੋਹਣੇ ਸੋਹਣੇ ਸੋਨੇ ਦੇ ਕੰਗਣ ਜਿਹੜੇ ਦਿਖਾ ਕੇ ਪਹਿਲਾਂ ਮਾਣ ਖੱਟੀਦਾ ਸੀ, ਹੁਣ ਇੱਕ ਇੱਕ ਦੋ ਦੋ ਕੰਗਣਾਂ ਦੇ ਬਦਲੇ 'ਚ ਇੱਕ ਇੱਕ ਡੰਗ ਦੀ ਰੋਟੀ ਖਾਧੀ ਹੈ ਜੀ। ਅੱਜ ਉਸ ਸੋਨੇ ਦੀ ਕੀਮਤ ਇੰਨੀ ਰਹਿ ਗਈ ਸੀ। 47, 15 ਅਗਸਤ ਦੀ ਇਹ ਗੱਲ ਹੈ। ਗਲ ਦੇ ਨੌ ਲੱਖਿਆਂ ਹਾਰਾਂ ਦੀ ਕੀਮਤ ਸਿਰਫ ਇੰਨੀ ਰਹਿ ਗਈ ਸੀ ਕਿ ਬਦਲੇ 'ਚ ਇੱਕ ਡੰਗ ਦੀ ਰੋਟੀ। ਕਾਹਦਾ ਮਾਣ ਕਰਦੇ ਹਾਂ ਅਸੀਂ? ਆਣ ਕੇ ਤੰਬੂਆਂ ਦੇ ਵਿੱਚ ਰਹਿ ਕੇ ਗੁਜ਼ਾਰਾ ਕੀਤਾ, ਦੂਜਿਆਂ ਦੇ ਮੂੰਹਾਂ ਵੱਲ ਝਾਂਕਿਆ ਕਿ ਕੋਈ ਸਾਨੂੰ ਰੋਟੀ ਦੇ।